ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan GurmiterSingh। ਇਹ ਆਪਾਂ ਕਿਸਾਨ ਮੰਡੀ 'ਚ ਕੇਲਿਆਂ ਦੇ ਫੁੱਲ ਵੀ ਵੇਚਣ ਜਾਂਦੇ ਹਾਂ ਤੇ ਇਹਦੇ ਵਿੱਚੋਂ ਇਹ ਕਈ ਦਿਨਾਂ ਦੇ ਟੁੱਟੇ ਹੋਏ ਨੇ, ਸੋ ਆਪਾਂ ਤਾਂ ਇਹਦੀ ਤਕਨੀਕ ਬਾਰੇ ਗੱਲ ਸਾਂਝੀ ਕਰਦੇ ਹਾਂ। ਇਹ ਇਹਨਾਂ ਨੂੰ ਜਿਹੜੇ ਆ ਹੁੰਦੇ ਨੇ, ਆ ਤੋੜ ਦਿੰਦੇ ਨੇ, ਆਹ ਰਹਿ ਜਾਂਦਾ ਮਗਰ। ਇਹਨੂੰ ਕੱਟ ਕੇ ਰਾਤ ਨੂੰ ਹਲਦੀ ਦੇ ਪਾਣੀ 'ਚ ਭਿਉਂ ਦੇਣਾ, ਹਲਦੀ ਪਾ ਕੇ, ਤੇ ਦੂਜੇ ਦਿਨ ਇਹਨੂੰ ਤੜਕਾ ਵਗੈਰਾ ਲਾ ਕੇ ਉਹ ਲੋਕ ਖਾਂਦੇ ਨੇ। ਤੇ ਇਹਦੇ ਵਿੱਚ ਲੋਹਾ ਤੱਤ ਬਹੁਤ ਜ਼ਿਆਦਾ ਹੁੰਦਾ। ਤੇ ਇਹਦੀ ਜਿਹੜੀ ਡਿਸ਼ ਹੈ, ਮਤਲਬ ਇਹਦੀ ਇੱਕ ਥੋੜ੍ਹੀ ਜਿਹੀ ਬਣੀ ਹੋਈ ਕੌਲੀ ਚਾਰ ਪੰਜ ਸੌ ਰੁਪਈਏ ਦੀ ਕਹਿੰਦੇ ਮਿਲਦੀ ਆ, ਜਿਹੜੇ ਖਾਂਦੇ ਨੇ ਦੱਸਦੇ ਨੇ। ਸੋ ਇਹ ਇੱਕ ਖੁਰਾਕੀ ਤੱਤਾਂ ਨਾਲ ਭਰਪੂਰ ਹੈ। ਤੇ ਆਹ ਜਿਹੜੇ ਕੇਲੇ ਦੀ ਜਿਹੜਾ ਘੜ ਹੁੰਦੀ ਆ, ਇਹਨੂੰ ਬੱਲਬ ਕਹਿੰਦੇ ਆ, ਫੁੱਲ ਮ ਇਹਦੇ ਵਿੱਚੋਂ ਆਹ ਕੇਲੇ ਨਿਕਲਦੇ ਨੇ ਤੇ ਇਹ ਮਤਲਬ ਤੋੜ ਕੇ ਜਾਂ ਉਸ ਤਰ੍ਹਾਂ ਬਣਾਉਂਦੇ ਨੇ। ਤੇ ਕੁਦਰਤ ਵਿੱਚ ਪਤਾ ਵੀ ਇਸ ਬੂਟੇ ਨੇ ਉਨੇ ਕੇਲੇ ਤਿਆਰ ਕਰਨੇ ਆ, ਸੋ ਇਸ ਤਰ੍ਹਾਂ ਦੇ ਇਹਨਾਂ ਨੂੰ ਵਰਤਿਆ ਜਾਂਦਾ। ਮਤਲਬ ਆਹ ਚੀਜ਼ ਨੂੰ ਤੋੜਨਾ ਤੇ ਇਹਨੂੰ ਕੱਟਣਾ, ਹਲਦੀ ਦੇ ਪਾਣੀ 'ਚ ਭਿਉਣਾ, ਤੇ ਬਹੁਤ ਹੀ ਬਰੀਕੀ ਵਾਲਾ ਕੰਮ ਆ, ਬਹੁਤ ਮਿਹਨਤ ਵਾਲਾ। ਆਪਣੇ ਪੰਜਾਬੀ ਤਾਂ ਬਿਲਕੁਲ ਹੀ ਨਹੀਂ ਜਾਣਦੇ, ਕਿਉਂਕਿ ਜੇ ਆਪਣੇ ਲੋਕ ਬਣਾਉਂਦੇ ਤਾਂ ਉਹਨਾਂ ਤੋਂ ਕਾਫੀ ਜ਼ਿਆਦਾ ਕਸੈਲਾ ਜਾਂ ਕੌੜਾ ਬਣ ਜਾਂਦਾ ਤੇ ਖਾ ਨਹੀਂ ਹੁੰਦਾ। ਪਰ ਜਿਹੜੇ ਬਾਹਰਲੀਆਂ ਸਟੇਟਾਂ ਵਾਲੇ ਆਪਾਂ ਤੋਂ ਕੇਲਾ ਖਰੀਦਦੇ ਨੇ ਤਾਂ ਉਹ ਇਹ ਕਾਫੀ ਮੰਗ ਕਰਦੇ ਨੇ। ਉਹ ਇਹਨਾਂ ਦਾ ਨਾਂ ਵੀ ਪਤਾ ਨਹੀਂ ਮੌਂਚਾ ਜਾਂ ਇਸ ਤਰ੍ਹਾਂ ਦਾ ਨਾਂ ਲੈਂਦੇ ਨੇ, ਪਰ ਸਮਝ ਜਾਂਦੇ ਵੀ ਇਹ ਕੀ ਚੀਜ਼ ਹੈ। ਸੋ ਇਹਨੂੰ ਵੀ ਖਾਧਾ ਜਾਂਦਾ ਤੇ ਕਾਫੀ ਖੁਰਾਕੀ ਤੱਤਾਂ ਨਾਲ ਭਰਪੂਰ ਹੈ। ਪਰ ਜਿਹੜੇ ਇਲਾਕਿਆਂ 'ਚ ਇਹ ਸਬਜ਼ੀ ਵਾਲਾ ਕੇਲਾ ਹੁੰਦਾ, ਉੱਥੇ ਇਹਨੂੰ ਇਹ ਉਗਾਇਆ ਜਾਂਦਾ। ਇਸ ਤਰ੍ਹਾਂ ਢੇੜ ਕੇ ਵਿੱਚੋਂ ਕੇਲੇ ਕੱਢ ਲਏ ਜਾਂਦੇ ਨੇ ਤੇ ਬਣਾਇਆ ਜਾਂਦਾ। ਤੇ ਇਹ ਜਾਣੀ ਇੱਕ ਬਹੁਤ ਹੀ ਮਜ਼ਬੂਤ ਔਸ਼ਧੀ ਜਾਂ ਫਰੂਟ ਆ। ਸੋ ਇਸ ਤਰ੍ਹਾਂ ਦੀ ਸਬਜ਼ੀ ਆ, ਇਹ ਆਪਾਂ ਖਾ ਸਕਦੇ ਹਾਂ, ਪਰ ਜਿਨ੍ਹਾਂ ਨੂੰ ਬਣਾਉਣਾ ਆਉਂਦਾ ਉਹੀ ਆਪਾਂ ਬਣਾਉਣ ਇਹ। ਪਰ ਇੱਕ ਕੁਦਰਤ ਦਾ ਦਿੱਤਾ ਹੈ ਤੋਹਫਾ। ਸੋ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।